ਹਾਂਜੀ ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਪੇਪਰਾਂ ਬਾਰੇ ਕਿ ਜਿਹੜੇ ਪੇਪਰ ਵਾ ਉਹ ਕਦੋਂ ਤੱਕ ਨਿਕਲਦੇ ਰਹਿਣੇ ਆ ਮਤਲਬ ਕਿ ਜਿਹੜੇ 9 ਮੰਥ ਵਾਲੇ ਸਾਲਵਾਰ ਤੇ ਡੋਮੈਸਟਿਕ ਪੇਪਰ ਆ ਇਹਨਾਂ ਦੀ ਲਾਸਟ ਡੇਟ ਕੀ ਆ ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ ਦੂਜੇ ਨੰਬਰ ਤੇ ਆਪਾਂ ਗੱਲਬਾਤ ਕਰਾਂਗੇ ਅਪਾਇੰਟਮੈਂਟਾਂ ਬਾਰੇ ਕਿ ਨਾਰਮਲ ਜਿਹੜਾ ਨੋਲਾ ਹੌਸਤਾ ਹੁੰਦਾ ਵਾ ਉਹਦੀ ਜਿਹੜੀ ਡੇਟ ਹੁੰਦੀ ਆ ਜਿਹੜੀ ਵੈਲਿਡਿਟੀ ਹੁੰਦੀ ਆ ਉਹ 6 ਮਹੀਨਿਆਂ ਦੀ ਹੁੰਦੀ ਆ ਤੇ ਜੇਕਰ ਤੁਹਾਨੂੰ 6 ਮਹੀਨਿਆਂ ਤੋਂ ਬਾਅਦ ਹੀ ਅਪਾਇੰਟਮੈਂਟ ਮਿਲਦੀ ਆ ਉਹਦੇ ਵਿੱਚ ਤੁਹਾਨੂੰ ਤੁਹਾਡੇ ਵੀਜ਼ਾ ਲੱਗਣ ਦੇ ਕਿੰਨੇ ਕਿ ਚਾਂਸ ਹੈਗੇ ਵੀਜ਼ਾ ਲੱਗੂਗਾ ਕਿ ਨਹੀਂ ਲੱਗੂਗਾ ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰ ਲਾਂਗੇ ਇਸ ਵੀਡੀਓ ਦੇ ਵਿੱਚ ਤੇ ਪੇਪਰ ਕਿੱਥੇ ਕਿੱਥੇ ਨਿਕਲ ਰਿਹਾ ਇਸ ਸ਼ਾਪਿੰਗ ਬਾਰੇ ਵੀ ਆਪਾਂ ਗੱਲਬਾਤ ਕਰ ਲਾਂਗੇ ਇਸ ਵੀਡੀਓ ਦੇ ਵਿੱਚ ਜਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਆਂ ਵੀਡੀਓ ਨੂੰ ਸਟਾਰਟ ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜਰੂਰ ਕਹਾਂਗਾ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲਟ ਤੇ ਸੈੱਟ ਕਰ ਲਵੋ ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਕਾ ਸਕੋ ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲ ਤੱਕ ਇੰਸਟਾਗ੍ਰam ਦੇ ਉੱਤੇ ਫੋਲੋ ਨਹੀਂ ਕੀਤਾ ਹਮ ਜਗੇ ਇੰਸਟਾਗ੍ਰam ਤੇ ਵੀ ਫੋਲੋ ਕਰ ਲਵੋ ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ ਤੁਸੀਂ ਮੈਨੂੰ ਉੱਥੇ ਵੀ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਏ ਜੇ ਆਪਾਂ ਤੁਹਾਨੂੰ ਜਵਾਬ ਜਰੂਰ ਦਵਾਂਗੇ ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ ਉਹਦਾ ਹੱਲ ਆਪਾਂ ਇਹ ਕਿਹਾ ਕਿ ਜਿਨ੍ਹਾਂ ਨੂੰ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋ ਹੁੰਦੀ ਉੱਥੇ ਮੈਂ ਪੋਸਟਾਂ ਵੀ ਪਾਈਆਂ ਮੈਂ ਰੀਲਾਂ ਪਾਈਆਂ ਤੁਸੀਂ ਮੈਨੂੰ ਰੀਲਸ ਤੇ ਕਮੈਂਟ ਕਰ ਦਿਓ ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ ਭਾਵੇਂ ਤੁਸੀਂ ਕਲਾ ਹੈਲੋ ਤੇ ਕਮੈਂਟ ਕਰ ਦਿਓ ਮੈਨੂੰ ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਤੇ ਵਿੱਚ ਤਾਂ ਜੋ ਆਪਾਂ ਗੱਲਬਾਤ ਕਰ ਸਕੀਏ ਲੋ ਵੀ ਫਿਰ ਮਿੱਤਰੋ ਕਰਦੇ ਆਂ ਵੀਡੀਓ ਸਟਾਰਟ ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਾਂਗੇ ਪੇਪਰਾਂ ਬਾਰੇ ਕਿ ਪੇਪਰ ਕਿੱਥੇ ਕਿੱਥੇ ਨਿਕਲ ਰਹੇ ਆ ਇਸ ਟਾਈਮ ਬਾਈ ਜੀ ਪੇਪਰ ਸਾਰੇ ਪਾਸੇ ਹੀ ਨਿਕਲ ਰਹੇ ਆ ਨਾਰਮਲੀ ਗੱਲ ਬਾਤ 9 ਮੰਥ ਵਾਲੇ ਪੇਪਰ ਪਹਿਲਾਂ ਜਾਦੇ ਨਿਕਲੇ ਸੀ ਉਹ ਨਾਰਮਲੀ ਗੱਲ ਹੋਣ ਜਿਹੜਾ ਵਾ ਉਹ ਕੋਟਾ ਫੁੱਲ ਹੋਣ ਵਾਲਾ ਵਾ ਮਲਕੀ ਜਿੰਨੇ ਕੋਟਾ ਹੈਗਾ ਸੀ ਉਹਨੇ ਪੜਨੇ ਕਾ ਚੱਲੇ ਆ ਜਿਸ ਕਰਕੇ ਉਹਨਾਂ ਦੀ ਸਪੀਡ ਥੋੜੀ ਜਿਹੀ ਸਲੋ ਹੋ ਗਈ ਆ ਬਾਕੀ ਜਿਹੜੇ ਸਾਲ ਵਾਲੇ ਤੇ ਡੋਮੈਸਟਿਕ ਪੇਪਰ ਆ ਉਹ ਹਾਲੇ ਨਿਕਲ ਰਹੇ ਆ ਨਿਕਲ 9 ਮੰਥ ਵਾਲੇ ਵੀ ਰਹੇ ਆ ਪਰ ਹੁਣ ਉਹ ਘਟਨੇ ਕਿਉਂਕਿ ਉਹਨਾਂ ਦਾ ਕੋਟਾ ਜਿਹੜਾ ਵਾ ਉਹ ਤਕਰੀਬਨ ਫੁੱਲ ਹੋ ਚੱਲਿਆ ਵਾ ਆਪਾਂ ਗੱਲਬਾਤ ਕਰ ਲੈਂਦੇ ਆ ਦੂਜੇ ਟੌਪਿਕ ਬਾਰੇ ਕਿ ਪੇਪਰ ਜਿਹੜੇ ਆ ਨਿਕਲ ਰਹੇ ਸਾਰੇ ਪਾਸੋਂ ਨਿਕਲ ਰਹੇ ਆ ਰੋਮ ਮਿਲਾਨ ਨਾਪोली ਰਗੂਸਾ ਹੋਰ ਜਿੰਨੇ ਵੀ ਨਿਕਲ ਮਲਕੀ ਆਪ ਜਿੱਥੇ ਜਿੱਥੇ ਪੇਪ ਕੋਟਾ ਹੈਗਾ ਸਾਰੇ ਪਾਸੇ ਹੀ ਪੇਪਰ ਜਿਹੜੇ ਆ ਇਸ ਟਾਈਮ ਤੇ ਨਿਕਲ ਰਹੇ ਆ ਗੱਲਬਾਤ ਕਰਦੇ ਆਂ ਆਪਾਂ ਦੂਜੇ ਟੌਪਿਕ ਬਾਰੇ ਦੂਜਾ ਟੌਪਿਕ ਆਪਣਾ ਹੈਗਾ ਵਾ ਲਾਸਟ ਡੇਟ ਬਾਰੇ ਗੱਲਬਾਤ ਕਰਾਂਗੇ ਕਿ ਲਾਸਟ ਡੇਟ ਕੀ ਆ ਕਿ ਜਿਹੜੇ ਪੇਪਰ ਇਸ ਵਾਰ ਭਰੇ ਗਏ ਆ 5 7 ਤੇ 12 ਫਰਵਰੀ ਨੂੰ ਇਹਨਾਂ ਦੀ ਲਾਸਟ ਡੇਟ ਕੀ ਆ ਉੰਜ ਤਾਂ ਕੋਈ ਲਾਸਟ ਡੇਟ ਹੁੰਦੀ ਨਹੀਂ ਆ ਲਾਸਟ ਡੇਟ ਉਹ ਹੀ ਹੁੰਦੀ ਆ ਕਿ ਜਦੋਂ ਨੈਕਸਟ ਵਾਲੀ ਫਰੂਸੀ ਖੋਲਦੀ ਆ ਉਦੋਂ ਆਪਾਂ ਕਹਿ ਸਕਦੇ ਨਹੀਂ ਕਿ ਇਹ ਵਾਲੀ ਜਿਹੜੀ ਆ ਉਹ ਲਾਸਟ ਡੇਟ ਆ ਨੈਕਸਟ ਫਰੂਸੀ ਮਤਲਬ ਕਿ ਜਿਵੇਂ ਹੁਣ ਜੁਲਾਈ ਵਿੱਚ ਪੇਪਰ ਜਿਹੜੀਆਂ ਵਾ ਫਾਈਲਾਂ ਰੈਡੀ ਹੋਣੀਆਂ ਵਾ ਤੇ ਅਕਤੂਬਰ ਦੇ ਵਿੱਚ ਕਲਿੱਕ ਡੇਟ ਹੈਗਾ ਵਾ ਫਿਰ ਤੋਂ ਕਿ ਨਾਰਮਲੀ ਗੱਲ ਤਾਂ ਮੈਂ ਪਹਿਲਾਂ ਦੱਸਿਆ ਸੀ ਕਿ 70% ਕੋਟਾ ਇਸ ਵਾਰ ਭਰਿਆ ਗਿਆ ਵਾ ਬਾਕੀ ਜਿਹੜਾ 30% ਕੋਟਾ ਰਹਿ ਗਿਆ ਵਾ ਅਕਤੂਬਰ ਦੇ ਵਿੱਚ ਫਿਰ ਤੋਂ ਕਲਿੱਕ ਹੋਣੇ ਆ ਪੇਪਰ ਉਹ ਜਿਹੜੇ ਪੇਪਰ ਵਾ ਉਹ ਕਲਿੱਕ ਹੋਣੇ ਆ ਜਾ ਕੇ ਅਕਤੂਬਰ ਦੀ 1 ਤਰੀਕ ਨੂੰ ਉਹਦਾ ਜਿਹੜਾ ਆਪਾਂ ਕਹਿ ਲਈਏ ਕਿ ਪੇਪਰ ਫਾਈਨਲ ਰੈਡੀ ਹੋਣਾ ਜਿਵੇਂ ਨਵੰਬਰ ਚ ਫਾਈਨਲ ਰੈਡੀ ਹੋਈ ਸੀ ਉੱਥੇ ਹੋਣੀਆਂ ਵਾ ਜੁਲਾਈ ਵਿੱਚ ਫਾਈਨਲ ਰੈਡੀ ਹੋਣੀਆਂ ਤੇ ਅਕਤੂਬਰ ਦੀ 1 ਤਰੀਕ ਨੂੰ ਜਿਹੜੇ ਪੇਪਰ ਆ ਉਹ ਕਲਿੱਕ ਹੋਣੇ ਆ 1 ਤਰੀਕ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੇ ਪਿਛਲੇ ਪੇਪਰ ਭਰੇ ਸੀ ਉਹਨਾਂ ਦੇ ਫਿਰ ਬਹੁਤ ਘੱਟ ਚਾਂਸ ਵਾ ਪੇਪਰ ਨਿਕਲਣ ਦੇ ਜੇਕਰ ਤੁਹਾਡੇ 1 ਅਕਤੂਬਰ ਤੱਕ ਵਾਲੇ ਪੇਪਰ ਜਿਹੜੇ ਆ ਉਹ ਨਹੀਂ ਨਿਕਲਦੇ ਕਿਉਂਕਿ ਉਸ ਤੋਂ ਬਾਅਦ ਨਵੀਂ ਫਲੂਸੀ ਭਰੀ ਜਾਣੀ ਆ ਉਸ ਤੋਂ ਬਾਅਦ ਉਹ ਪੁਰਾਣੇ ਪੇਪਰ ਨਿਕਲਣੇ ਸ਼ੁਰੂ ਹੋ ਜਾਣੇ ਆ ਜਿਹੜੇ ਇਹ ਪੇਪਰ ਆ ਇਹ ਬਸ ਇਹਨਾਂ ਦਾ ਕੰਮ ਖਤਮ ਹੋ ਜਾਣਾ ਵਾ ਆਪਾਂ ਲਾਸਟ ਡੇਟ ਉਹ ਹੀ ਮੰਨ ਸਕਦੇ ਹਾਂ ਕਿ ਜਦੋਂ ਨੈਕਸਟ ਫਲੂਸੀ ਜਿਹੜੀ ਆ ਓਪਨ ਨਹੀਂ ਹੁੰਦੀ ਉਹਦੀ ਕਲਿੱਕ ਡੇਟ ਲੰਘ ਨਹੀਂ ਜਾਂਦਾ ਉਸ ਤੋਂ ਆਪਾਂ ਕਹਿ ਦੇਈਏ ਕਿ ਉਹ ਜਿਹੜੀ ਵਾ ਏਦੀ ਲਾਸਟ ਡੇਟ ਵਾ ਬਾਕੀ ਟੈਨਸ਼ਨ ਨਾ ਲੋ ਨਾਰਮਲੀ ਗੱਲ ਵਾ ਕਿ ਪੇਪਰ ਤਕਰੀਬਨ ਸਾਰਿਆਂ ਦਾ ਨਿਕਲ ਨਹੀਂ ਆਇਆ ਕਿਉਂਕਿ ਕੋਚਿੰਗ ਵਿੱਚ ਨਾ ਨਾਰਮਲੀ ਸਾਰਿਆਂ ਦਾ ਆਈ ਹੈ ਵਾ ਜਿਸ ਕਰਕੇ ਪੇਪਰ ਨਿਕਲਦੇ ਚਾਂਸ ਹੈ ਗਿਆ ਟੈਨਸ਼ਨ ਨਾ ਲੋ ਵੇਟ ਕਰੋ ਹਾਲੇ ਪੇਪਰ ਨਿਕਲਦੇ ਆ 9 ਮੰਥ ਵਾਲੇ ਵੀ ਨਿਕਲਦੇ ਆ ਸਾਲ ਵਾਲੇ ਵੀ ਨਿਕਲਦੇ ਤੇ ਡੋਮੈਸਟਿਕ ਪੇਪਰ ਵੀ ਨਿਕਲ ਰਿਹਾ ਹਾਲੇ ਤੁਸੀਂ ਟੈਨਸ਼ਨ ਨਾ ਲੋ ਬਸ ਵੇਟ ਕਰੋ ਆਪਾਂ ਗੱਲਬਾਤ ਕਰਨੀ ਆ ਟੌਪਿਕ ਬਾਰੇ ਕਿ ਅਪpointAਮੈਂਟਾਂ ਦਾ ਅਪpointAਮੈਂਟ ਜਿਹੜੀਆਂ ਵਾ ਉਹ ਮਿਲਦੀਆਂ ਪਈਆਂ ਵਾ 6 6 ਮਹੀਨੇ ਤੋਂ ਬਾਅਦ ਦੀਆਂ ਅਪpointAਮੈਂਟਾਂ ਇਸ ਟਾਈਮ ਤੇ ਮਿਲਦੀਆਂ ਪਈਆਂ ਵਾਂ ਨਾਰਮਲ ਜਿਹੜਾ ਨੂਲਾ ਹਾਸਤਾ ਹੁੰਦਾ ਵਾ ਉਹਦੀ ਵੈਲਿਡਿਟੀ ਵੀ 6 ਮਹੀਨਿਆਂ ਦੀ ਹੀ ਹੁੰਦੀ ਵਾ 6 ਮਹੀਨੇ ਉਹੜਾ ਵਾ 6 ਮਹੀਨੇ ਬਾਅਦ ਉਹ ਐਕਸਪਾਇਰ ਹੋ ਜਾਂਦਾ ਵਾ ਪਰ ਜੇਕਰ ਤੁਸੀਂ ਅਪਾਇੰਟਮੈਂਟ ਬੁੱਕ ਕਰਾਉਂਦੇ ਜੇ ਜਦੋਂ ਤੁਹਾਡਾ ਨੂਲਾ ਹਾਸਤਾ ਵੈਲਿਡ ਵਾ ਤੁਹਾਨੂੰ ਰੈਫਰੈਂਸ ਨੰਬਰ ਮਿਲਦਾ ਵਾ ਉਸ ਤੋਂ ਬਾਅਦ ਤੁਹਾਨੂੰ ਅਪਾਇੰਟਮੈਂਟ ਮਿਲ ਜਾਂਦੀ ਆ ਤੇ ਜੇਕਰ ਤੁਸੀਂ ਅਪਾਇੰਟਮੈਂਟ ਜਦੋਂ ਬੁੱਕ ਕਰਾਉਂਦੇ ਜੇ ਜੇਕਰ ਤੁਹਾਡਾ ਉਦੋਂ ਨੂਲਾ ਹਾਸਤਾ ਵੈਲਿਡ ਵਾ ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਅਪਾਇੰਟਮੈਂਟ ਵਾ ਉਹ 6 ਮਹੀਨੇ ਤੋਂ ਬਾਅਦ ਹੀ ਮਿਲਦੀ ਆ ਫਿਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂਗੀ ਕੋਈ ਉਹਦੇ ਵਿੱਚ ਤੁਹਾਡੀ ਗਲਤੀ ਕੋਈ ਨਹੀਂ ਆ ਉਹ ਉਹਨਾਂ ਦੀ ਗਲਤੀ ਆ ਕਿ ਉਹਨਾਂ ਦੇ ਮਲਕੀ ਜਿਹੜੇ ਆਪਾਂ ਕਹਿ ਲਈਏ ਕਿ ਉਥੇ ਬੁੱਕ ਜਿਆਦੀਆਂ ਹੋ ਰਹੀਆਂ ਵਾਂ ਜਾਣ ਨਾਲ ਕੋਈ ਟਾਈਮ ਹੀ ਹੈਗਾ ਜਿਸ ਕਰਕੇ ਉਹ ਇਹ ਨਹੀਂ ਲੇਟ ਦੀ ਅਪਾਇੰਟਮੈਂਟ ਦੇ ਰਿਹਾ ਫਿਰ ਭਾਵੇਂ ਤੁਹਾਡਾ ਨੁਲਾ ਉਸਤਾ ਐਕਸਪਾਇਰ ਹੋਵੇ ਭਾਵੇਂ ਨਾ ਐਕਸਪਾਇਰ ਹੋਵੇ ਜਾਂ ਐਕਸਪਾਇਰ ਹੋਣ ਵਾਲਾ ਹੋਵੇ ਤੁਹਾਨੂੰ ਇਸ ਚੀਜ਼ ਵਿੱਚ ਟੈਨਸ਼ਨ ਲੈਣ ਦੀ ਲੋੜ ਨਹੀਂ ਆ ਪਿਛਲੇ ਸਾਲ ਵੀ ਸੇਮ ਹੀ ਹੋਇਆ ਸੀ ਅਪਾਇੰਟਮੈਂਟ ਆ ਬਹੁਤ ਘੱਟ ਓਪਨ ਹੋਈਆਂ ਜਦੋਂ ਓਪਨ ਹੋਈਆਂ ਨੂਲੇ ਹਾਸ ਤੇ ਸਾਰਿਆਂ ਦੇ ਐਕਸਪਾਇਰ ਹੋਏ ਪਿਆ ਸੀ ਤਕਰੀਬਨ ਸਾਰਿਆਂ ਦੇ ਨੂਲੇ ਹਾਸ ਤੇ ਐਕਸਪਾਇਰ ਹੋਏ ਹੀ ਉਸ ਤੋਂ ਬਾਅਦ ਐਕਸਪਾਇਰ ਨੂਲੇ ਹਾਸ ਤੇ ਮੁੰਡਿਆ ਨੇ ਜਮਾ ਕਰਾਏ ਤੇ ਐਕਸਪਾਇਰ ਨੂਲੇ ਹਾਸ ਤੇ ਤੇ ਹੀ ਮੁੰਡਿਆ ਨੂੰ ਜੜੀਆਂ ਵਾ ਵੀਜ਼ੇ ਮਿਲੇ ਆ ਬੜੇ ਮੁੰਡਿਆਂ ਨੂੰ ਵੀਜ਼ੇ ਮਿਲੇ ਆ ਜਿਹੜੇ ਜਿਨ੍ਹਾਂ ਨੂੰ ਰਿਫਿਊਜ਼ ਗਿਆ ਮੇਰੀਆਂ ਮਲਕੀ ਜਿਨ੍ਹਾਂ ਦਾ ਵੀਜ਼ਾ ਜਿਹੜਾ ਕੈਨਸਲ ਹੋਇਆ ਉਹਨਾਂ ਦਾ ਕਾਰਨ ਇਹ ਨਹੀਂ ਕਿ ਉਹਨਾਂ ਦਾ ਨੂਲਾ ਹਾਸ ਦਾ ਵਾ ਐਕਸਪਾਇਰ ਸੀ ਉਹਨਾਂ ਦਾ ਹੋਰ ਕੋਈ ਕਾਰਨ ਸੀ ਕਿ ਜੇ ਉਹਨਾਂ ਜੇਕਰ ਪੇਪਰ ਉਹਨਾਂ ਦੇ ਖੇਤੀ ਬਾੜੀ ਵਾਲੇ ਸੀ ਤੇ ਉਹਨਾਂ ਨੇ ਆਪਣਾ ਜਿਹੜਾ ਨਾਲ ਉਹ ਜਲ ਐਕਸਪੀਰੀਅੰਸ ਲਾਇਆ ਵਾ ਉਹ ਲਾਤਾ ਕੰਟਰਕਸ਼ਨ ਵਾਲਾ ਜਾਂ ਉਹਨਾਂ ਦੇ ਪੇਪਰ ਕੰਟਰਕਸ਼ਨ ਵਾਲੇ ਸੀ ਤੇ ਉਹਨਾਂ ਨੇ ਆਪਣਾ ਜਿਹੜਾ ਐਕਸਪੀਰੀਅੰਸ ਲਾਤਾ ਖੇਤੀ ਬਾੜੀ ਵਾਲਾ ਪਹਿਲਾਂ ਵੀ ਤਾਂ ਮਿਲ ਜਾਂਦਾ ਹੁੰਦਾ ਸੀ ਹੁਣ ਨਹੀਂ ਮਿਲਦਾ ਥੋੜਾ ਜਿਹਾ ਧਿਆਨ ਨਾ ਇਸ ਚੀਜ਼ ਦੇ ਵਿੱਚ ਵੀ ਜੇਕਰ ਤੁਹਾਨੂੰ ਅਪਾਇੰਟਮੈਂਟ ਮਿਲੀ ਹੈ ਜਾਂ ਤੁਹਾਡੀ ਅਗਲੇ ਹਫਤੇ ਜਾਂ ਅਗਲੇ ਮਹੀਨੇ ਜਾਂ ਦੋ ਦਿਨਾਂ ਨੇ ਮੇਰਾ ਤੁਹਾਡੇ ਅਪਾਇੰਟਮੈਂਟ ਹੈਗੀ ਆ ਤੁਸੀਂ ਉਹੋ ਹੀ ਐਕਸਪੀਰੀਅੰਸ ਆਪਣਾ ਨਾਲ ਖੜੋ ਜੇ ਤੁਹਾਡੇ ਪੇਪਰ ਆ ਜੇਕਰ ਤੁਹਾਡੇ ਕੰਟਰੈਕਸ਼ਨ ਵਾਲ ਤੁਸੀਂ ਕੰਟਰੈਕਸ਼ਨ ਵਾਲਾ ਖੜੋ ਜੇਕਰ ਤੁਹਾਡੇ ਹੈਗੇ ਆ ਖੇਤੀਬਾੜੀ ਵਾਲ ਤੁਸੀਂ ਖੇਤੀਬਾੜੀ ਵਾਲਾ ਆਪਣਾ ਜਿਹੜਾ ਐਕਸਪੀਰੀਅੰਸ ਨਾਲ ਖੜੋ ਤਾਂ ਤੁਹਾਡੇ ਜਿਹੜਾ ਵੀਜ਼ਾ ਲੱਗਣ ਦੇ ਚਾਂਸ ਵਧਣ ਬਾਕੀ ਐਕਸਪਾਇਰ ਦਾ ਕੋਈ ਚੱਕਰ ਨਹੀਂ ਆ ਕਿਉਂਕਿ ਤੁਹਾਡੀ ਉਹ ਗਲਤੀ ਨਹੀਂ ਆ ਉਹ ਉਹਨਾਂ ਦਾ ਸਿਰ ਦੱਦੀ ਆ ਕੀ ਅਪਾਇੰਟਮੈਂਟ ਐਨੀ ਲੇਟ ਦੀ ਦੇ ਰਿਆ ਜੇਕਰ ਤੁਹਾਨੂੰ ਅਪਾਇੰਟਮੈਂਟ 7 ਮਹੀਨੇ ਬਾਅਦ ਦੀ ਵੀ ਮਿਲਦੀ ਹੈ ਉਹਦੇ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਹੈ ਤੁਹਾਡੇ ਵੀ ਜਿਆ ਲੱਗਣਦੇ ਫੁੱਲ ਬਟਾ ਫੁੱਲ ਚਾਂਸ ਵਾ ਇਹ ਨਹੀਂ ਕਿ ਉਹ ਬਾਅਦ ਚ ਕਹਿਣਗੇ ਕਿ ਤੁਹਾਡਾ ਨੁਲਾ ਹਾਸ ਤੱਕ ਐਕਸਪਾਇਰ ਹੋ ਤੁਹਾਨੂੰ ਜਿਹੜਾ ਵੀਜ਼ਾ ਨਹੀਂ ਮਿਲਣਾ ਇਦਾਂ ਦੀ ਕੋਈ ਗੱਲ ਨਹੀਂ ਹੈ ਪਿਛਲੇ ਸਾਲ ਵੀ ਬਹੁਤ ਵੀਜ਼ੇ ਲੱਗੇ ਐਕਸਪਾਇਰ ਨੁਲੇ ਹਾਸ ਤੇ ਤੇ ਇਸ ਵਾਰ ਵੀ ਲੱਗਣੇ ਆ ਭਾਵੇਂ ਤੁਹਾਨੂੰ ਅਪਾਇੰਟਮੈਂਟ 7 ਮਹੀਨੇ ਬਾਅਦ ਦੀ ਮਿਲੇ ਭਾਵੇਂ ਤੁਹਾਨੂੰ 8 ਮਹੀਨੇ ਬਾਅਦ ਦੀ ਮਿਲੇ ਉਹ ਕਿ ਮੈਨੂੰ ਇੱਕ ਵੀਰ ਭਾਏ ਦਾ ਮੈਸੇਜ ਆਇਆ ਕਹਿੰਦਾ ਮੈਨੂੰ ਅਪਾਇੰਟਮ 6 ਮਹੀਨੇ ਦਾ ਕੁਝ ਦਿਨ ਤੋਂ ਬਾਅਦ ਹੀ ਮੇਰੇ ਨਾਲ ਨੂਲਾ ਹਸਤਾਵਾ ਐਕਸਪਾਇਰ ਹੋ ਜਾਣਾ ਹੁੰਨੇ ਚਿਰ ਤੱਕ ਤੇ ਮੈਨੂੰ ਕੋਈ ਚੱਕਰ ਨਹੀਂ ਆ ਮੈਂ ਉਹਨੂੰ ਦੱਸਿਆ ਮੈਂ ਕਿ ਭਾਈ ਜੀ ਕੋਈ ਚੱਕਰ ਨਹੀਂ ਆ ਤੁਸੀਂ ਮਾਰਨਾ ਵੇਟ ਕਰੋ ਕਿਉਂਕਿ ਤੁਹਾਡੀ ਗਲਤੀ ਨਹੀਂ ਉਸ ਚੀਜ਼ ਦੇ ਵਿੱਚ ਉਹਦੇ ਵਿੱਚ ਉਹਨਾਂ ਦੀ ਸਿਰਦਰਦੀ ਹੈ ਕਿ ਉਹਨਾਂ ਨੇ ਅਪਾਇੰਟਮੈਂਟ ਇਨੀ ਲੇਟ ਦਿੱਤੀ ਆ ਨਾਰਮਲੀ ਗੱਲ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਜਿਹੜੀ ਨੂਲਾ ਹਸਤਾਵਾ ਉਹਦੀ ਵੈਲਿਡਿਟੀ ਸਿਰਫ 6 ਮਹੀਨੇ ਦੀ ਹੁੰਦੀ ਆ ਉਹ ਹੁੰਦਾ ਕਿ ਜੇਕਰ ਤੁਹਾਡਾ ਨੂਲਾ ਹਸਤਾਵਾ ਐਕਸਪਾਇਰ ਹੋ ਜੇ ਤੇ ਉਸ ਤੋਂ ਬਾਅਦ ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕਰੋ ਫੇਰ ਉਹ ਤੁਹਾਡਾ ਵੀਜ਼ਾ ਮਲਕੀ ਨਹੀਂ ਲਾਉਂਦੇ ਪਰ ਜੇਕਰ ਤੁਹਾਡਾ ਨੂਲਾ ਹਾਸਤਾ ਜਦੋਂ ਵੈਲਿਡ ਵਾ ਉਹ ਤੁਸੀਂ ਅਪਾਇੰਟਮੈਂਟ ਬੁੱਕ ਕਰਦੇ ਜੇ ਉਹ ਬਾਅਦ ਵਿੱਚ ਤੁਹਾਨੂੰ ਅਪਾਇੰਟਮੈਂਟ ਭਾਵੇਂ 6 ਮਹੀਨੇ ਭਾਵੇਂ ਤੁਹਾਨੂੰ 7 ਮਹੀਨੇ ਭਾਵੇਂ ਤੁਹਾਨੂੰ 8 ਮਹੀਨੇ ਬਾਅਦ ਦੀ ਅਪਾਇੰਟਮੈਂਟ ਵੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ ਤੁਸੀਂ ਬਸ ਵੇਟ ਕਰੋ ਜਿੱਦੋਂ ਤੁਹਾਡੀ ਅਪਾਇੰਟਮੈਂਟ ਹੈ ਸਾਰੇ ਡਾਕੂਮੈਂਟ ਆਪਣੇ ਨਾਲ ਖੜੋ ਤੇ ਆਪਣੀ ਜਿਹੜੀ ਫਾਈਲ ਹੈ ਉਹ ਤੇ ਸਬਮਿਟ ਕਰਾਓ ਹੋਰ ਬਾਕੀ ਮੈਂ ਤੁਹਾਨੂੰ ਇਹ ਕਹਿਣਾ ਕਿ ਜੇਕਰ ਤੁਹਾਡਾ ਕੋਈ ਹੋਰ ਡਾਕੂਮੈਂਟ ਘੱਟ ਵਧਿਆ ਉਹਦੀ ਮੈਂ ਗਾਰੰਟੀ ਦੇ ਸਕਦਾ ਪਰ ਜੇਕਰ ਤੁਹਾਡਾ ਬਾਕੀ ਸਾਰੇ ਡਾਕੂਮੈਂਟ ਤੇ ਫੁੱਲ ਬਟਾ ਫੁੱਲ ਚਾਂਸ ਹੈ ਗਿਆ ਵੀਜ਼ਾ ਲੱਗਣ ਦੇ ਠੀਕ ਹੈ ਬਾਕੀ ਜੇਕਰ ਤੁਹਾਡਾ ਕੋਈ ਡਾਕੂਮੈਂਟ ਹੋਰ ਕੱਟਵਾ ਜਾਂ ਤੁਸੀਂ ਕੋਈ ਡਾਕੂਮੈਂਟ ਗਲਤ ਲਾਇਆ ਨਾਰਮਲੀ ਗੱਲ ਵਾ ਕਿ ਉਹਨਾਂ ਨੇ ਵੀਜ਼ਾ ਜੜਾ ਬਾ ਉਹ ਨਹੀਂ ਲੋਣਾ ਪਰ ਜੇਕਰ ਤੁਹਾਡਾ ਸਾਰਾ ਕੁਝ ਸਹੀ ਵਾ ਓਕੇ ਵਾ ਪਰਫੈਕਟ ਵਾ ਸਾਰਾ ਕੁਝ ਫਿਰ ਉਸ ਤੋਂ ਬਾਅਦ ਜੇਕਰ ਤੁਸੀਂ ਜਾਂਦੇ ਜੇ ਤੁਹਾਡਾ ਨੂਲਾ ਉਸ ਦਾ ਐਕਸਪਾਇਰ ਵੀ ਆ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ ਤੁਸੀਂ ਬਸ ਜਾਓ ਆਪਣੀ ਫਾਈਲ ਸਬਮਿਟ ਕਰਾਓ ਤੁਹਾਡਾ ਵੀਜ਼ਾ ਲੱਗਣ ਦੇ ਫੁੱਲ ਬਟਾ ਫੁੱਲ ਚਾਂਸ ਵਾ ਤੇ ਵੀਜ਼ਾ ਆਉਂਦਾ ਜਿਹੜਾ ਟਾਈਮ ਵਾ ਉਹਦਾ ਕੋਈ ਫਿਕਸਡ ਟਾਈਮ ਨਹੀਂ ਹੈ ਕਈ ਬੰਦੇ ਗਏ ਜਿਨ੍ਹਾਂ ਨੂੰ 3 ਦਿਨਾਂ ਬਾਅਦ ਵੀਜ਼ਾ ਮਿਲਿਆ ਜਿਵੇਂ ਮਲਕੀ ਅੱਜ ਉਹਨਾਂ ਨੇ ਫਾਈਲ ਜਮ੍ਹਾਂ ਕਰਾਈ ਤੇ 3 ਦਿਨਾਂ ਬਾਅਦ ਉਹਨਾਂ ਨੂੰ ਵੀਜ਼ਾ ਜਿਹੜਾ ਵਾ ਉਹਨਾਂ ਦੇ ਉਹਨਾਂ ਕੋਲ ਪਹੁੰਚ ਗਿਆ ਸਾਲ ਲੋ ਇਹਨਾਂ ਮਲਕੀ ਫਾਸਟ ਕਈ ਵਾਰੀ ਕੰਮ ਚੱਲ ਜਾਂਦਾ ਕਈ ਵਾਰੀ ਮਹੀਨਾਵਾਂ ਵੀ ਲੱਗ ਜਾਂਦਾ ਵਾ ਕਈਆਂ ਨੂੰ 2-2 ਮਹੀਨੇ ਵੀ ਲੱਗ ਜਾਂਦੇ ਆ ਜਿਨ੍ਹਾਂ ਨੂੰ ਜ਼ਿਆਦਾ ਟਾਈਮ ਲੱਗਦਾ ਵਾ ਉਹਨਾਂ ਵਾਸਤੇ ਮੈਂ ਉਹਨਾਂ ਨੂੰ ਕਹਾਂਗਾ ਕਿ ਤੁਸੀਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ ਪੁਰਾਣਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਕਿ ਜੇਕਰ ਤੁਹਾਨੂੰ ਲੱਗ ਰਿਹਾ ਕਿ ਜ਼ਿਆਦਾ ਟਾਈਮ ਲੱਗ ਰਿਹਾ ਹੈ ਕੀ ਘੱਟ ਵਾ ਕਿਉਂ ਨਹੀਂ ਲੱਗ ਰਿਹਾ ਕੀ ਪ੍ਰੋਸੈਸ ਜਿਹੜਾ ਵਾ ਚੱਲ ਰਿਹਾ ਵਾ ਬਾਕੀ ਜਿਹੜਾ ਵੀਜ਼ਾ ਵਾ ਉਹ 2 ਹਫ਼ਤਿਆਂ ਵਿੱਚ ਵੀ ਆ ਜਾਂਦਾ ਵਾ 1 ਹਫ਼ਤੇ ਵਿੱਚ ਵੀ ਆ ਜਾਂਦਾ ਵਾ ਤੇ 1 ਮਹੀਨੇ ਬਾਅਦ 2 ਮਹੀਨੇ ਬਾਅਦ ਵੀ ਜਿਹੜਾ ਵਾ ਵੀਜ਼ਾ ਮਿਲ ਜਾਂਦਾ ਵਾ ਲਓ ਜੀ ਮਿੱਤਰੋ ਇਸ ਵੀਡੀਓ ਵਿੱਚ ਸਿਰਫ ਇਨਾ ਹੀ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਮਿਲ ਜਿਆ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ ਓਨੇ ਚਿਰ